ਸਿੰਘ ਜੀ, ਇੱਥੇ ਇੱਕ ਕੋਚਿੰਗ ਦਿੰਦੇ ਆ। ਪਹਿਲਾਂ ਤਾਂ ਆਪਦਾ ਇਹ ਪਿਛੋਕੜ ਬਾਰੇ ਦੱਸੋ ਜੀ, ਕਦੋਂ ਤੋਂ ਇਸ ਖੇਡ ਨਾਲ ਜੁੜੇ ਆ? ਤੁਸੀਂ ਵੀ ਪਹਿਲਾਂ ਇਹ ਗੇਮ 'ਚ ਹਿੱਸਾ ਲਿਆ ਸੀ?
ਮੈਂ ਜੀ ਕਹਿ ਲਓ 1983 ਤੋਂ ਇਹ ਗੇਮ ਦੇ ਵਿੱਚ ਆ ਗਿਆ ਸੀਗਾ ਅਤੇ ਮੈਂ ਏਸ਼ੀਆ ਦਾ ਪਹਿਲਾ ਗੋਲਡ ਮੈਡਲਿਸਟ ਹਾਂ ਜਿਹਨੇ 1989 'ਚ ਗੋਲਡ ਮੈਡਲ ਲਿਆ ਸੀ ਇਸ ਗੇਮ ਵਾਸਤੇ, ਇੰਡੀਆ ਵਾਸਤੇ। ਤਾਂ ਉਦੋਂ ਮੁੜ ਕੇ ਮੈਂ 90 ਏਸ਼ੀਅਨ ਗੇਮ ਵੀ ਖੇਡਿਆ, ਬਾਕੀ ਮੈਂ ਵਰਲਡ ਚੈਂਪੀਅਨਸ਼ਿਪ ਵੀ ਖੇਲਿਆ। ਤਾਂ ਉਹਦੇ ਬਾਵਜੂਦ ਮੈਂ ਇਹ ਗੇਮ ਦੇ ਵਿੱਚ ਲਗਾਤਾਰ ਕਰਦਾ ਰਿਹਾ। ਉਦੋਂ ਮੁੜ ਕੇ ਮੈਂ 8-9 ਸਾਲ ਇੰਡੀਆ ਟੀਮ ਦੀ ਕੋਚਿੰਗ ਵੀ ਕੀਤੀ, ਆਪਦੇ ਬੱਚੇ ਪੈਦਾ ਕੀਤੇ, ਓਲੰਪਿਕ ਤੱਕ ਲੈ ਕੇ ਗਿਆ ਬੱਚਿਆਂ ਨੂੰ। ਤਾਂ ਉਹ ਤੋਂ ਬਾਅਦ ਕੁਛ ਕਾਰਨਾਂ ਕਰਕੇ ਮੈਂ ਕੰਟਰੀ ਛੱਡ ਕੇ ਭੱਜ ਗਿਆ ਸੀ, ਕਿਉਂਕਿ ਮੇਰਾ ਇਹ ਗੇਮ ਤੋਂ ਆਪਦਾ ਮੁੱਖ ਮੁੜ ਗਿਆ ਸੀਗਾ, ਕਿਉਂਕਿ ਮੈਨੂੰ ਅਰਜੁਨਾ ਅਵਾਰਡ ਸੈਕਿੰਡ ਥਰਡ ਨੰਬਰ 'ਤੇ ਮਿਲਣਾ ਚਾਹੀਦਾ ਸੀਗਾ ਅਤੇ ਮੈਨੂੰ ਨਹੀਂ ਮਿਲਿਆ ਸੀ। ਤਾਂ ਉਦੋਂ ਮੁੜ ਕੇ ਮੈਂ ਅਮਰੀਕਾ ਚਲਾ ਗਿਆ। ਫਿਰ ਮੈਨੂੰ 10 ਸਾਲ ਬਾਅਦ ਫੇਰ ਵਾਪਸ ਆਉਣਾ ਪਿਆ ਆਪਦੇ ਫਾਦਰ ਕਰਕੇ, ਮੇਰੇ ਫਾਦਰ ਥੋੜ੍ਹੇ ਬਿਮਾਰ ਹੋ ਗਏ ਸੀਗੇ। ਤਾਂ ਉਦੋਂ ਮੁੜ ਕੇ ਆ ਕੇ ਮੈਂ ਦੁਬਾਰਾ ਤੋਂ ਇਹ ਗੇਮ ਦੇ ਵਿੱਚ ਸ਼ੁਰੂ ਕੀਤਾ। ਤਾਂ ਮੈਂ ਦੇਖਿਆ ਕਿ ਇਹ ਗੇਮ ਉੱਥੇ ਦੀ ਉੱਥੇ ਪਿੰਡਾਂ 'ਚ ਆਈ ਨਹੀਂ, ਤਾਂ ਮੈਂ ਦੁਬਾਰਾ ਤੋਂ ਇਹ ਗੇਮ ਨੂੰ ਪਿੰਡਾਂ 'ਚ ਲਿਆਉਣ ਵਾਸਤੇ ਫਿਰ ਬਹੁਤ ਜ਼ੋਰ ਲਾਇਆ। ਹੁਣ ਮੈਂ ਇਹਨੂੰ ਤਕਰੀਬਨ ਪਿੰਡਾਂ ਦੇ ਵਿੱਚ ਨੂੰ ਲੈ ਗਿਆ ਔਰ ਮੇਰੀ ਕੋਸ਼ਿਸ਼ ਹੈ ਤੇ ਅਗਲੇ 2 ਸਾਲਾਂ ਦੇ ਵਿੱਚ ਮੈਂ ਤਕਰੀਬਨ ਹਰੇਕ ਜ਼ਿਲ੍ਹੇ ਦੇ ਵਿੱਚ ਇਹ ਗੇਮ ਨੂੰ ਖੜ੍ਹਾ ਕਰਦਾ ਔਰ ਹਰੇਕ ਜ਼ਿਲ੍ਹੇ ਦੇ ਵਿੱਚ ਇਹ ਗੇਮ ਹੋਵੇ ਔਰ ਜ਼ਿਲ੍ਹੇ ਲੈਵਲ ਤੱਕ ਹੋਵੇ। ਔਰ ਇਹਦੇ ਵਾਸਤੇ ਸਾਨੂੰ ਚਾਹੀਦਾ ਕਿ ਗੌਰਮੈਂਟ ਸਾਡੀ ਸਪੋਰਟ ਕਰੇ। ਗੌਰਮੈਂਟ ਜੇ ਸਾਨੂੰ ਇਕਵਿਪਮੈਂਟ ਦੇ ਦੂਗੀ ਤਾਂ ਹਰ ਜ਼ਿਲ੍ਹੇ ਦੇ ਵਿੱਚ ਇਹ ਗੇਮ ਹੋ ਸਕਦੀ ਹੈ। ਮਹਿੰਗੀ ਜ਼ਰੂਰ ਹੈ, ਲੇਕਿਨ ਇਹ ਕੋਈ ਚੀਜ਼ ਨਹੀਂ ਹੈਗੀ ਕਿ ਇਹ ਨਾਮੁਮਕਿਨ ਕਰਨ ਵਾਲੀ ਚੀਜ਼ ਹੈ। ਮੁਮਕਿਨ ਹੈ, ਕੋਈ ਬਾਹਲਾ ਪੈਸਾ ਨਹੀਂ ਹੈ। 2, 4, 5 ਕਰੋੜ ਰੁਪਈਆ ਸਰਕਾਰ ਵਾਸਤੇ ਕੋਈ ਚੀਜ਼ ਨਹੀਂ ਹੁੰਦਾ ਗਾ। ਇਹ ਲਾ ਕੇ ਇਹ ਗੇਮ ਨੂੰ ਬਹੁਤ ਤਾਂਹ ਤੱਕ ਲਿਜਾ ਸਕਦੀ ਹੈ। ਅਸੀਂ ਏਸ਼ੀਅਨ ਦੇ ਵਿੱਚ ਪਿਛਲੇ ਏਸ਼ੀਅਨ ਗੇਮ ਦੇ ਵਿੱਚ ਮੈਡਲ ਦਿੱਤੇ ਆ 5, ਓਲੰਪਿਕ ਵਾਸਤੇ ਸਾਡਾ ਇੱਕ ਬੱਚਾ ਚੱਲਿਆ। ਮਤਲਬ ਸਾਡੇ ਨੂੰ ਕੋਈ ਕਮੀ ਨਹੀਂ ਹੈਗੀ। ਪਹਿਲਾਂ ਵੀ ਅਸੀਂ ਓਲੰਪੀਅਨ ਪੈਦਾ ਕੀਤੇ ਆ, ਹੁਣ ਵੀ ਹੋ ਰਹੇ ਆ। ਪਰ ਸਾਨੂੰ ਇੰਨਾ ਕੁ ਦੁੱਖ ਹੈ ਕਿ ਜੇ ਸਰਕਾਰ ਸਾਨੂੰ ਪੈਸਾ ਦੇਵੇ, ਇਕਵਿਪਮੈਂਟ ਦੇਵੇ, ਬੱਚਿਆਂ ਦੀ ਭਲਾਈ ਵਾਸਤੇ ਸਾਰਾ ਕੁਛ ਮਿਲੇ, ਤਾਂ ਇਹ ਗੇਮ ਨੂੰ ਹੋਰ ਵੀ ਉੱਤੇ ਲਿਜਾਇਆ ਜਾ ਸਕਦਾ। ਗੌਰਮੈਂਟ ਦੀ ਕੋਸ਼ਿਸ਼ ਹੈਗੀ ਆ, ਉਹਨੇ ਹੁਣ ਖੇਲਾਂ ਵਤਨ ਪੰਜਾਬ ਦੇ ਵਿੱਚ ਕੁਝ ਬੱਚਿਆਂ ਨੂੰ ਪੈਸਾ ਦਿੱਤਾ, ਥੋੜ੍ਹਾ ਜਿਹਾ ਉਹਨਾਂ ਦਾ ਹੌਸਲਾ ਵਧਿਆ, ਤਾਂ ਇਹ ਗੇਮ ਦੇ ਵਿੱਚ ਬੱਚੇ ਹੋਰ ਆਉਣ ਲੱਗ ਪਏ ਆ।
ਸਰ, ਕਿੰਨੇ ਕੁ ਬੱਚੇ ਆ ਆਪਣੇ ਕੋਲ ਇਸ ਵਕਤ?
ਮੇਰੇ ਕੋਲ ਇਸ ਟਾਈਮ 'ਤੇ 22-23 ਕੁ ਬੱਚੇ ਆ। ਪਹਿਲਾਂ ਮੇਰੇ ਕੋਲ ਤਕਰੀਬਨ 30-35 ਬੱਚੇ ਸੀਗੇ, ਉਹ ਤੋਂ ਪਹਿਲਾਂ ਮੇਰੇ ਕੋਲ 40-45 ਸੀਗੇ।
ਸਰ, ਪਤਾ ਲੱਗਿਆ ਦੋਨੇ ਜੀ ਇੱਥੇ ਬੱਚਿਆਂ ਨਾਲ ਹੀ ਸਮਾਂ ਬਤੀਤ ਕਰਦੇ ਆ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਜੀ।
ਰੌਲਾ ਇਹ ਜੀ ਕਿ ਸਾਡੇ ਬੱਚੇ ਤਾਂ ਬਾਹਰ ਉੱਠ ਗਏ ਅਤੇ ਸਾਡਾ ਪਹਿਲਾ ਮਕਸਦ ਹੀ ਇਹ ਹੋ ਗਿਆ ਸੀਗਾ, ਸਾਡਾ ਵੀ ਜੀਅ ਤਾਂ ਕਰਦਾ ਬਾਹਰ ਜਾ ਕੇ ਉਹਨਾਂ ਕੋਲ ਰਹੀਏ, ਆਪਦੇ ਪੋਤੇ ਪੋਤੀਆਂ ਨਾਲ ਖੇਡੀਏ। ਪਰ ਅਸੀਂ ਸੋਚਿਆ ਸੀਗਾ ਕਿ ਜੇ ਅਸੀਂ ਵੀ ਐਈਂ ਬਾਕੀਆਂ ਵਾਂਗੂ ਕਰਦੇ ਰਹੇ ਤਾਂ ਪੰਜਾਬ ਨੂੰ ਬਚਾਊ ਕੌਣ, ਪੰਜਾਬ ਦੀ ਜਵਾਨੀ ਕੌਣ ਬਚਾਊਗਾ। ਸਾਡਾ ਹੁਣ ਮਕਸਦ ਹੀ ਇਹ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਇੱਕ ਤਾਂ ਪਲਾਨ ਬੰਦ ਕਰਵਾਈਏ, ਜਿਹੜੇ ਸਾਡੇ ਬੱਚੇ ਬਾਹਰ ਨੂੰ ਭੱਜਦੇ ਉਹਨਾਂ ਨੂੰ ਇੱਥੇ ਨੌਕਰੀਆਂ ਮਿਲਣ, ਇਹ ਗੇਮ ਖੇਡਣ ਤਾਂ ਉਹ ਨੌਕਰੀਆਂ ਕਰਨ। ਦੂਜਾ ਇਹ ਨਸ਼ਿਆਂ ਤੋਂ ਬਚ ਜਾਣ।
ਨਸ਼ਿਆਂ ਤੋਂ ਬਚ ਜਾਣਗੇ, ਤੰਦਰੁਸਤ ਹੋਣਗੇ ਤਾਂ ਤੰਦਰੁਸਤ ਪੰਜਾਬ ਵੀ ਹੋਊਗਾ। ਤਾਂ ਅਸੀਂ ਇਸੇ ਕਰਕੇ ਇਹਨਾਂ ਨੂੰ ਆਪਦੇ ਬੱਚੇ ਸਮਝ ਕੇ ਲੱਗੇ ਹੋਏ ਹਾਂ। ਅਸੀਂ ਆਪਦੇ ਬੱਚੇ ਸਮਝ ਕੇ ਅਸੀਂ ਇੱਥੇ ਕਰਾਈ ਜਾਂਦੇ ਹਾਂ। ਦੋਨੇ ਸਾਡੇ ਅਸੀਂ ਮੀਆਂ ਬੀਬੀ ਇੱਥੇ ਆ ਜਾਂਦੇ ਹਾਂ। ਇਸੇ ਕਰਕੇ ਸਾਡੇ ਕੋਲੇ ਕੁੜੀਆਂ ਦੀ ਤਾਦਾਦ ਦੇਖੋ, ਤਕਰੀਬਨ ਸਾਡੇ ਕੋਲੇ 50% ਤੋਂ ਜ਼ਿਆਦਾ ਕੁੜੀਆਂ, ਕਿਉਂਕਿ ਉਹਨਾਂ ਨੂੰ ਕੋਈ ਇਹ ਹੈ ਹੀ ਨਹੀਂ ਹੈ ਕਿ ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੋ ਜੂਗੀ, ਕਿਉਂਕਿ ਸਾਰਾ ਦਿਨ ਹੀ ਅਸੀਂ ਇੱਥੇ ਇਹਨਾਂ ਦੇ ਨਾਲ ਹੀ ਰਹਿੰਦੇ, ਪਰਿਵਾਰ ਵਾਂਗੂ ਰਹਿੰਦੇ ਹਾਂ। ਇੱਥੇ ਰੋਟੀ ਪਾਣੀ ਦਾ ਪ੍ਰਬੰਧ ਵੀ ਕਰਦੇ ਆ ਇਹਨਾਂ ਦਾ। ਤਾਂ ਬੱਚੇ ਬਹੁਤ ਖੁਸ਼ ਆ ਔਰ ਖੁਸ਼ ਹੋ ਕੇ ਟ੍ਰੇਨਿੰਗ ਕਰਦੇ ਆ।
ਗੱਲ ਕਰੀਏ ਡੀਸੀ ਸਾਹਿਬ ਦੀ, ਉਹਨਾਂ ਵੱਲੋਂ ਤੁਹਾਨੂੰ ਕੋਈ ਹੈਲਪ ਮਿਲੀ ਹੈ?
ਹਾਂਜੀ, ਡੀਸੀ ਸਾਹਿਬ ਸਾਡੀ ਬਹੁਤ ਹੈਲਪ ਕਰਦੇ ਆ। ਉਹਨਾਂ ਨੇ ਸਾਡੇ ਬੱਚੇ ਦੋ ਤਿੰਨ ਵਾਰੀ ਜਿਵੇਂ ਰਹਿ ਗਏ ਸੀਗੇ ਜਾਣ ਤੋਂ ਨੈਸ਼ਨਲ, ਉਹਨਾਂ ਸਾਨੂੰ ਪੈਸੇ ਦੇ ਕੇ ਭੇਜਿਆ। ਉਹਨਾਂ ਨੇ ਸਾਨੂੰ ਹੋਰ ਸਕੂਲ ਵਾਸਤੇ ਆ ਜਿਹੜਾ ਨਾਲ ਆ ਇਹਦੇ ਵਾਸਤੇ ਵੀ ਉਹਨਾਂ ਨੇ ਹੈਲਪ ਕੀਤੀ ਆ। ਉਹਨਾਂ ਦੀ ਹਮੇਸ਼ਾ ਹੈਲਪ ਸਾਡੇ ਵਾਸਤੇ ਤਿਆਰ ਰਹਿੰਦੀ ਆ। ਡੀ ਸਾਹਿਬ ਕੋਲ ਜਦੋਂ ਮਰਜ਼ੀ ਉੱਠ ਜਾਓ, ਉਹਨਾਂ ਨੇ ਸਾਡੀ ਗੱਲ ਸੁਣਨੀ ਸੁਣਨੀ ਹੈ, ਭਾਵੇਂ ਦੀ ਉਹ ਕਿੰਨੇ ਬਿਜੀ ਹੋਣ। ਉਹ ਕਹਿੰਦੇ ਦੱਸੋ ਜੀ ਤੁਹਾਡੀ ਪ੍ਰੋਬਲਮ ਕੀ ਆ।
ਸਰ, ਸਰਕਾਰ ਨੂੰ ਕੀ ਅਪੀਲ ਕਰੋਗੇ?
ਇਹ ਸਰਕਾਰ ਨੂੰ ਅਸੀਂ ਤਾਂ ਇੱਕੋ ਹੀ ਅਪੀਲ ਕਰਦੇ ਹਾਂ ਕਿ ਜੇ ਇਹ ਗੇਮ ਨੂੰ ਤੁਸੀਂ ਓਲੰਪਿਕ ਲੈਵਲ 'ਤੇ ਬਾਹਲੇ ਬੰਦੇ ਬੱਚੇ ਲੈ ਕੇ ਜਾਣੇ ਆ, ਤਾਂ ਇਹਦੇ ਵਾਸਤੇ ਵੱਧ ਤੋਂ ਵੱਧ ਸੈਂਟਰਾਂ ਵਾਸਤੇ ਇਕਵਿਪਮੈਂਟ ਦੇ ਦਿਓ। ਬਸ ਸਾਡੀ ਸਭ ਤੋਂ ਵੱਡੀ ਅਪੀਲ ਇਹੀ।
ਕੀ ਨਾਮ ਆਪਣਾ ਜੀ?
ਜਸ਼ਨਪ੍ਰੀਤ ਕੌਰ।
ਜਸ਼ਨ ਜੀ, ਤੁਸੀਂ ਇੱਥੇ ਆ ਨਹਿਰ ਦੇ ਕੰਢੇ ਖੜੇ ਹੋ, ਕਿਉਂ ਖੜੇ ਹੋ, ਕੀ ਹੈ ਸਾਰਾ ਮਾਜਰਾ?
ਅਸੀਂ ਗੇਮ ਕਰਦੇ ਹਾਂ ਇੱਕ ਵਾਟਰ ਸਪੋਰਟਸ ਦੇ ਵਿੱਚ ਹੈ ਰੋਇੰਗ ਗੇਮ, ਓਲੰਪਿਕਸ ਦੇ ਵਿੱਚ ਵੀ ਇਹ ਗੇਮ ਹੈਗੀ ਆ ਅਤੇ ਐਤਕੀ ਪੰਜਾਬ ਮਤਲਬ ਇੰਡੀਆ ਦੀ ਟੀਮ ਜਾ ਰਹੀ ਆ ਓਲੰਪਿਕਸ ਦੇ ਵਿੱਚ।
ਜੀ।
ਇੱਕ ਈਵੈਂਟ ਕੁਆਲੀਫਾਈ ਹੋਇਆ ਵਾ। ਉਹਦੇ ਵਿੱਚ ਹੁਣ ਏਸ਼ੀਅਨ ਗੇਮਸ ਦੇ ਵਿੱਚੋਂ ਪੰਜ ਮੁੰਡੇ ਸੀ, ਮਤਲਬ ਜਿਹੜੇ ਪੰਜ ਮੈਡਲ ਆਏ ਆ, ਉਹਦੇ ਵਿੱਚੋਂ ਪੰਜ ਮੁੰਡੇ ਜਿਹੜੇ ਆ ਉਹ ਪੰਜਾਬ ਦੇ ਸੀ ਅਤੇ ਉਹਨਾਂ ਨੇ ਮਤਲਬ ਬਹੁਤ ਵਧੀਆ ਮੈਡਲ ਪ੍ਰਾਪਤ ਕੀਤੇ।
ਓਕੇ।
ਇੱਥੇ ਸ਼ੁਰੂ ਕਰ।
ਓਕੇ, ਅਤੇ ਪੰਜਾਬ ਦੇ ਮਤਲਬ ਪੰਜ ਮੁੰਡੇ ਸੀ ਜਿਨ੍ਹਾਂ ਨੇ ਮੈਡਲ ਲੈ ਕੇ ਆਏ ਏਸ਼ੀਅਨ ਗੇਮਸ ਦੇ ਵਿੱਚੋਂ। ਹੁਣ ਇੱਕ ਮੁੰਡਾ ਹੈ ਓਲੰਪਿਕਸ ਖੇਡਣ ਗਿਆ ਵਾ। ਬਾਕੀ ਸਾਡੇ ਕੋਲ ਜਿਹੜੇ ਬੱਚੇ ਆਉਂਦੇ ਆ, ਕੈਡਿਟ ਆ, ਸਬ ਜੂਨੀਅਰ, ਜੂਨੀਅਰ ਅਤੇ ਸੀਨੀਅਰ ਕੈਟਾਗਰੀ ਦੇ ਆ।
ਓਕੇ।
ਸਕੂਲ ਦੇ ਬੱਚੇ ਜ਼ਿਆਦਾ ਵਾ ਸਾਡੇ ਕੋਲ।
ਹੂੰ ਹੂੰ
ਕਾਲਜ ਦੇ ਬੱਚੇ, ਜਿਹੜੇ ਬੱਚੇ ਸਾਡੇ ਕੋਲ ਸਕੂਲ ਦੇ ਸੀ, ਉਹ ਹੁਣ ਸਾਡੇ ਕੋਲ ਕਾਲਜ ਦੇ ਬੱਚੇ ਹੋਏ ਆ।
ਹੂੰ
ਉਹਨਾਂ ਵਿੱਚੋਂ ਵੀ ਸਾਡੇ ਦੋ ਮੁੰਡੇ ਆ ਜਿਹੜੇ ਵਰਲਡ ਯੂਨੀਵਰਸਿਟੀ ਖੇਡਣ ਜਾ ਰਹੇ ਨੀਦਰਲੈਂਡ ਦੇ ਵਿੱਚ, ਉਹਨਾਂ ਦੀ ਸਿਲੈਕਸ਼ਨ ਹੋਈ ਆ।
ਓਕੇ।
ਨੈਸ਼ਨਲ ਦੇ ਵਿੱਚੋਂ ਵੀ ਮੈਡਲਿਸਟ ਆ ਅਤੇ ਆਲ ਇੰਡੀਆ ਇੰਟਰ ਯੂਨੀਵਰਸਿਟੀ ਵਿੱਚੋਂ ਵੀ ਮੈਡਲ ਆ। ਸਬ ਜੂਨੀਅਰ ਜਿੰਨੇ ਸਾਡੇ ਪਲੇਅਰ ਆ, ਉਹ ਸਾਰੇ ਨੈਸ਼ਨਲ ਦੇ ਵਿੱਚ ਪਾਰਟੀਸਪੇਟ ਕੀਤਾ ਹੋਇਆ ਉਹਨਾਂ ਸਾਰਿਆਂ ਨੇ।
ਮੈਡਮ, ਕੋਈ ਦਿੱਕਤਾਂ ਵੀ ਆਉਂਦੀਆਂ ਹੋਣਗੀਆਂ ਇਸ ਗੇਮ ਦੇ ਵਿੱਚ?
ਦਿੱਕਤ ਸਰ ਤੁਹਾਨੂੰ ਪਤਾ ਗੇਮ ਦੇ ਵਿੱਚ ਬਹੁਤ ਜ਼ਿਆਦਾ ਹੈ। ਇੱਕ ਸਾਡੇ ਇਕਿਪਮੈਂਟ ਦੇਖ ਲਓ, ਵੈਸੇ ਬੜੇ ਆ। ਇਹਨਾਂ ਦੇ ਵਾਸਤੇ ਸਾਨੂੰ ਇੱਕ ਸ਼ੈੱਡ ਚਾਹੀਦਾ ਵਾ ਕਿ ਸਮਾਨ ਰੱਖਣ ਵਾਸਤੇ ਸਾਨੂੰ ਇੱਕ ਚਾਰ ਦੀਵਾਰੀ ਹੋਣੀ ਚਾਹੀਦੀ ਹੈ। ਸਾਰਾ ਓਪਨ ਏਰੀਆ ਵਾ, ਤੁਸੀਂ ਖੁਦ ਦੇਖ ਲਓ। ਬੱਚਿਆਂ ਦੇ ਰਹਿਣ ਦਾ ਵੀ ਨਹੀਂ ਮਤਲਬ ਇੰਨਾ ਜ਼ਿਆਦਾ ਸਾਡੇ ਤੋਂ ਹੁੰਦਾ। ਕਈ ਬੱਚੇ ਇਹੋ ਜਿਹੇ ਆ ਜਿਹੜੇ ਇਸ ਪਿੰਡ ਦੇ ਆ, ਜਿਨ੍ਹਾਂ ਨੂੰ ਪ੍ਰੋਬਲਮ ਨਹੀਂ ਆਉਂਦੀ, ਪਰ ਕਈ ਬੱਚੇ ਇਹੋ ਜਿਹੇ ਜਿਹੜੇ ਮਤਲਬ ਦੂਸਰੇ ਪਿੰਡਾਂ ਦੇ ਵਿੱਚੋਂ ਆਉਂਦੇ ਆ, ਉਹਨਾਂ ਨੂੰ ਰਹਿਣ ਵਾਸਤੇ ਵੀ ਪ੍ਰੋਬਲਮ ਆਉਂਦੀ ਆ, ਉਹ ਤਾਂ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਕਿਵੇਂ ਕਰਦੇ ਹੋ ਮੈਨੇਜ ਤੁਸੀਂ ਇਹਨੂੰ, ਕਿਵੇਂ ਸਿਖਾਉਂਦੇ ਹੋ, ਕਿਵੇਂ ਬੱਚਾ ਫਿਰ ਜਿਹਨੂੰ ਆਉਂਦਾ ਹੀ ਕੁਛ ਨਹੀਂ?
ਸਭ ਤੋਂ ਪਹਿਲਾਂ ਅਸੀਂ ਜਿਹੜਾ ਬੱਚਾ ਨਵਾਂ ਆਉਂਦਾ ਵਾ, ਉਹਨੂੰ ਅਸੀਂ ਪਹਿਲਾਂ ਸਵਿਮਿੰਗ ਸਿਖਾਉਂਦੇ ਹਾਂ। ਪਹਿਲਾਂ ਤਾਂ ਉਸਨੂੰ ਇਸ ਗੇਮ ਬਾਰੇ ਦੱਸਾਂਗੇ, ਉਹ ਤੋਂ ਬਾਅਦ ਅਸੀਂ ਉਹਨੂੰ ਸਵਿਮਿੰਗ ਸਿਖਾਉਂਦੇ ਹਾਂ।
ਹੌਲੀ ਹੌਲੀ ਉਹਨੂੰ ਅਸੀਂ ਹਰ ਇੱਕ ਚੀਜ਼ ਦੱਸਦੇ ਹਾਂ ਕੰਟੀਨਿਊ। ਪਹਿਲੇ ਦਿਨ ਆ ਕੇ ਬੱਚੇ ਨੂੰ ਤਾਂ ਅਸੀਂ ਬੋਟ ਦੇ ਵਿੱਚ ਬਿਠਾਉਂਦੇ ਨਹੀਂ ਹਾਂ। ਜਦੋਂ ਬੱਚਾ ਆਉਂਦਾ, ਪਹਿਲਾਂ ਉਹਨੂੰ ਸਵਿਮਿੰਗ ਸਿਖਾਈ ਦੀ ਆ, ਉਹਦੀ ਫਿਟਨੈਸ ਵੇਖੀ ਜਾਂਦੀ ਆ, ਉਹਨੂੰ ਮਤਲਬ ਗਰਾਊਂਡ ਵਰਕਆਊਟ ਕਰਵਾਇਆ ਜਾਂਦਾ ਕਿ ਹਾਂ ਵੀ ਇਹ ਬੱਚਾ ਕੰਮ ਮਤਲਬ ਗੇਮ ਕਰ ਸਕਦਾ ਕਿ ਨਹੀਂ ਕਰ ਸਕਦਾ। ਉਹ ਚੀਜ਼ਾਂ ਦੇਖਣ ਤੋਂ ਬਾਅਦ 'ਚ ਅਸੀਂ ਬੱਚੇ ਨੂੰ ਬੋਟ ਦੇ ਵਿੱਚ ਬੈਠਦੇ ਮਤਲਬ ਬਿਠਾਉਂਦੇ ਹਾਂ। ਜਦੋਂ ਬੋਟ 'ਚ ਵੀ ਮਤਲਬ ਵਧੀਆ ਚੱਲਦੇ ਆ, ਫਿਰ ਹੀ ਉਹ ਕੋਈ ਕੰਪੀਟੀਸ਼ਨ ਖੇਡਣ ਜਾਂਦੇ ਆ।
ਦੇਖਿਆ ਪਾਣੀ ਦੇ ਉਲਟ ਵੀ ਚੱਲ ਰਹੀਆਂ ਲੜਕੀਆਂ ਤੇ ਕਿੰਨਾ ਕੁ ਜ਼ੋਰ ਲੱਗ ਜਾਂਦਾ ਫਿਰ?
ਹਾਂਜੀ। ਜਦੋਂ ਬੱਚੇ ਡਾਊਨ ਸਾਈਡ ਜਾਂਦੇ ਆ, ਉਸ ਟਾਈਮ ਥੋੜ੍ਹਾ ਈਜ਼ੀ ਰਹਿੰਦੇ, ਪਰ ਜਦੋਂ ਵਾਪਸ ਅਪ ਨੂੰ ਆਉਂਦੇ ਆ, ਉਸ ਟਾਈਮ ਇਹਨਾਂ 'ਤੇ ਜ਼ਿਆਦਾ ਲੋਡ ਪੈਂਦਾ, ਕਿਉਂਕਿ ਪਾਣੀ ਦਾ ਵਹਾਅ ਉਸ ਸਾਈਡ ਜਾਂਦਾ ਹੈ। ਉਹਦੇ ਵਾਸਤੇ ਬੱਚਿਆਂ ਦੇ ਥੋੜ੍ਹੇ ਐਫਰਟ ਜ਼ਿਆਦਾ ਲੱਗਦੇ ਆ।
ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ, ਜਿਹੜੇ ਬੱਚੇ ਹੋਰ ਵੀ ਇੱਧਰ ਨੂੰ ਆਉਣ, ਜਿਵੇਂ ਨਸ਼ਿਆਂ ਦੇ ਵਿੱਚ ਬਹੁਤ ਜਾ ਰਹੀ ਹੈ ਅੱਜ ਕੱਲ੍ਹ ਦੀ ਜਨਰੇਸ਼ਨ, ਉਹਨਾਂ ਨੂੰ ਕੀ ਮੈਸੇਜ ਹੈ?
ਮੈਸੇਜ ਇਹ ਹੈ ਕਿ ਅਗਰ ਤੁਸੀਂ, ਜ਼ਰੂਰੀ ਨਹੀਂ ਅਸੀਂ ਕਹਿੰਦੇ ਕਿ ਸਾਡੇ ਵਾਲੀ ਗੇਮ ਕਰੋ, ਅਗਰ ਤੁਸੀਂ ਕੁਝ ਵੀ ਕਰ ਰਹੇ ਹੋ ਨਾ ਨਸ਼ੇ ਤੋਂ ਬਚਣ ਵਾਸਤੇ, ਇੱਕ ਤਾਂ ਸਭ ਤੋਂ ਪਹਿਲੀ ਚੀਜ਼ ਹੈ, ਤੁਸੀਂ ਅਗਰ ਗੇਮ ਕਰੋਗੇ ਤਾਂ ਤੁਸੀਂ ਆਪਣੀ ਖੁਰਾਕ 'ਤੇ ਸਭ ਤੋਂ ਪਹਿਲਾਂ ਧਿਆਨ ਰੱਖੋਗੇ। ਅਗਰ ਖੁਰਾਕ ਵਧੀਆ ਹੋਊਗੀ ਤਾਂ ਤੁਹਾਨੂੰ ਨਸ਼ੇ ਵਾਲੀ ਸਾਈਡ 'ਤੇ ਜਾਣ ਦੀ ਲੋੜ ਹੀ ਨਹੀਂ ਪਊਗੀ। ਅਗਰ ਤੁਸੀਂ ਗੇਮ ਹੀ ਨਹੀਂ ਕਰ ਰਹੇ, ਮਤਲਬ ਵਿਹਲੇ ਰਹਿ ਰਹੇ ਹੋ, ਤੁਹਾਡਾ ਦਿਮਾਗ ਹਰ ਕਿਸੇ ਦਾ ਵੱਖੋ ਵੱਖਰੀ ਸਾਈਡ 'ਤੇ ਰਹੂਗਾ, ਫਿਰ ਤੁਸੀਂ ਨਸ਼ੇ ਵਾਲੀ ਸਾਈਡ 'ਤੇ ਜਿਹੋ ਜਿਹੀ ਸੰਗਤ 'ਚ ਬੈਠੋਗੇ।
ਮੈਡਮ, ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਆ, ਕੋਈ ਗ੍ਰਾਂਟ ਵਗੈਰਾ ਆਈ ਕੋਈ ਕਿਤੇ?
ਸਰਕਾਰ ਵੱਲੋਂ ਅਜੇ ਤੱਕ ਸਾਨੂੰ ਕੋਈ ਨਹੀਂ ਮਿਲੀ। ਇੱਕ ਟਾਈਮ ਮਿਲੀ ਸੀ, ਉਹਨਾਂ ਨੇ ਮਤਲਬ ਕੋਈ ਸਰਕਾਰ ਬਦਲਣ ਕਰਕੇ ਵਾਪਸ ਹੋ ਗਈ ਸੀ, ਜਿਹਦੇ ਵਾਸਤੇ ਸਾਨੂੰ ਇਕਿਪਮੈਂਟ ਮਿਲਣੀ ਸੀ। ਹੁਣ ਸਾਡੇ ਕੋਲ ਇਕਿਪਮੈਂਟ ਅਸੀਂ ਖਰੀਦੇ ਹੋਏ ਆ, ਇਹ ਵੀ ਮਤਲਬ ਕਿਸੇ ਦੀ ਹੈਲਪ, ਜਿੱਦਾਂ ਕੋਈ ਫੋਰਨਰ ਵਾਲੇ ਹੁੰਦੇ ਆ, ਉਹ ਸਾਨੂੰ ਦਿੰਦੇ ਆ। ਬਾਕੀ ਸਰਕਾਰ ਵੱਲੋਂ ਸਾਨੂੰ ਕੋਈ ਹੈਲਪ ਨਹੀਂ ਮਿਲਦੀ।
ਜਦੋਂ MLA ਆਪਣੇ ਮੈਡਲ ਲੈ ਕੇ ਆਉਂਦੇ, ਬੱਚੇ ਜਿੱਤ ਕੇ ਆਉਂਦੇ ਆ, ਵਰਲਡ ਕੱਪ ਜਿੱਤ ਕੇ ਆਉਂਦੇ ਜਾਂ ਏਸ਼ੀਅਨ ਗੇਮ ਜਿੱਤ ਕੇ ਆਉਂਦੇ, ਉਦੋਂ ਸਰਕਾਰ ਦੇ ਨੁਮਾਇੰਦੇ ਬੜੇ ਹਾਰ ਪਾ ਪਾ ਬੱਚਿਆਂ ਨੂੰ ਲੈ ਕੇ ਆਉਂਦੇ ਆ।
ਹਾਂਜੀ। ਉਸ ਟਾਈਮ ਇਸ ਚੀਜ਼ ਦਾ ਹੁੰਦਾ ਨਾ ਕਿ ਅਸੀਂ ਪੰਜਾਬ ਦੇ ਬੱਚਿਆਂ ਨੇ ਮੈਡਲ ਲਿਆ ਵਾ, ਬਸ ਉਹ ਚੀਜ਼ ਦਿਖਾਈ ਜਾਂਦੀ ਹੈ। ਪਰ ਬੱਚਿਆਂ ਨੂੰ ਹੈਲਪ ਮਿਲੇ ਤਾਂ ਫਾਇਦਾ ਤਾਂ ਹੈ ਨਾ, ਇਕੱਲੇ ਹਾਰ ਪਾ ਕੇ ਥੋੜ੍ਹਾ ਕੋਈ ਫਾਇਦਾ ਕਿ ਹਾਂ ਵੀ ਅਸੀਂ ਬੱਚਿਆਂ ਨੂੰ ਦਿਖਾ ਰਹੇ ਹਾਂ ਕਿ ਤੁਹਾਨੂੰ ਅਸੀਂ ਦੁਨੀਆ ਦੇ ਸਾਹਮਣੇ ਮਤਲਬ ਦਿਖਾ ਰਹੇ ਹਾਂ ਕਿ ਤੁਸੀਂ ਮੈਡਲਿਸਟ ਹੋ। ਪਰ ਜੇ ਉਹਨਾਂ ਨੂੰ ਹੈਲਪ ਮਿਲੇ, ਇੱਕ ਪਲੇਅਰ ਪ੍ਰੈਕਟਿਸ ਤਾਂ ਹੀ ਕਰਦਾ ਵਾ ਕਿ ਜੇਕਰ ਉਹਨੂੰ ਹੈਲਪ ਮਿਲੇ, ਜੋਬ ਮਿਲੇ। ਅਗਰ ਆਪਾਂ ਕੁਛ ਕਰਕੇ ਆ ਰਹੇ, ਕੋਈ ਅਚੀਵਮੈਂਟ ਪ੍ਰਾਪਤ ਕੀਤੀ ਹੈ ਅਤੇ ਸਾਨੂੰ ਅੱਗੋਂ ਕੁਛ ਮਿਲ ਰਿਹਾ ਤਾਂ ਉਹਨਾਂ ਨੂੰ ਜ਼ਿਆਦਾ ਬੈਨੀਫਿਟ ਹੁੰਦਾ। ਜੇਕਰ ਉਹ ਖੇਡ ਕੇ ਆਉਣ, ਸਿਰਫ ਉਹਨਾਂ ਨੂੰ ਨੋਰਮਲ ਕੋਈ ਚੀਜ਼ ਦਿਖਾ ਦਿਓ, ਮੈਡਲ ਲੈ ਕੇ ਆਏ ਆ। ਇਸ ਟਾਈਮ ਦੇ ਵਿੱਚ ਇਹੋ ਜਿਹੀ ਚੀਜ਼ ਹੋ ਰੱਖੀ ਹੈ ਕਿ ਜਿਹੜੇ ਇੰਟਰਨੈਸ਼ਨਲ ਪਲੇਅਰ ਆ ਨਾ, ਪਲੇਅਰਸ ਉਹਨਾਂ ਨੂੰ ਨਹੀਂ ਜਾਣਦੇ।
ਤੁਸੀਂ ਕਿੰਨਾ ਪੜ੍ਹੇ ਆ, ਕਿੱਥੋਂ ਤੱਕ ਖੇਡ ਕੇ ਆਏ?
ਮੈਂ MPEd ਕੀਤੀ ਹੋਈ ਹੈ, ਮਾਸਟਰ ਆਫ ਫਿਜ਼ੀਕਲ ਐਜੂਕੇਸ਼ਨ। ਬਾਅਦ ਵਿੱਚ ਮੈਂ NIS qualify ਹਾਂ ਕੋਚ ਵਾਸਤੇ, ਇੱਕ ਕੋਰਸ ਹੁੰਦਾ ਸਾਡਾ। ਅਤੇ ਮੈਨੂੰ ਜੋਬ ਨਹੀਂ ਮਿਲੀ, ਮੈਨੂੰ 1.5 ਸਾਲ ਹੋ ਗਿਆ।
ਤੁਹਾਨੂੰ ਅਜੇ ਤੱਕ ਮਿਲੀ ਨਹੀਂ ਨੌਕਰੀ ਕੋਈ?
ਵੈਸੇ ਮੈਂ ਬੇਸਿਕਲੀ ਅੰਮ੍ਰਿਤਸਰ ਸਾਈਡ ਦੀ ਹਾਂ, ਮੈਂ ਸਾਈਡ ਦੀ ਨਹੀਂ ਹਾਂ। ਮੈਂ ਆਪਣੀ ਸਾਈਡ ਤੋਂ ਇੱਧਰ ਮਤਲਬ ਇਸ ਸਾਈਡ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਣ ਵਾਸਤੇ ਆਈ ਸੀ।
ਗੁਰੂ ਨਾਨਕ ਯੂਨੀਵਰਸਿਟੀ।
ਹਾਂਜੀ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਸਾਰੀ ਸਟੱਡੀ ਕੀਤੀ ਆ ਅਤੇ ਮੈਂ ਹੈ ਵੀ ਉਸ ਸਾਈਡ ਦੀ, ਅੰਮ੍ਰਿਤਸਰ ਦੀ ਹਾਂ।
ਲੱਗਦਾ ਸਰਕਾਰ ਨੂੰ ਸਾਥ ਦੇਣਾ ਚਾਹੀਦਾ ਤੁਹਾਡੇ।
ਹਾਂਜੀ, ਕਿਉਂਕਿ ਪਹਿਲਾਂ ਕਹਿੰਦੇ ਸੀ ਕਿ ਜੋਬ ਨਿਕਲਣੀ ਆ ਕੋਈ ਵੀ ਕੋਚਿਸ ਵਗੈਰਾ ਦੀ, ਕਿਉਂਕਿ ਕੋਚਿਸ ਦੀ ਜੋਬ ਬਹੁਤ ਘੱਟ ਨਿਕਲ ਰਹੀ ਹੈ। ਅਗਰ ਕੋਚਾਂ ਦੀ ਜੋਬ ਦੋਗੇ ਤਾਂ ਫਿਰ ਹੀ ਪਲੇਅਰ ਇਕੱਠੇ ਮਤਲਬ ਖੜ੍ਹੇ ਹੋਣਗੇ ਨਵੇਂ। ਅਗਰ ਤੁਸੀਂ ਕੋਚ ਨੂੰ ਹੀ ਨਹੀਂ ਜੋਬ ਦੋਗੇ ਤਾਂ ਪਲੇਅਰ ਕਿੱਥੋਂ ਨਵੇਂ ਬਣਨਗੇ?